ਇਹ ਲੀਡਸ ਦੀ ਸਾਧ ਸੰਗਤ ਨੂੰ ਪਤਾ ਲੱਗੂਗਾ ਕਿ ਕੇਸਾ ਦਾੜੀ ਦੇ ਵਿੱਚ ਬੰਦਾ ਸਿੱਖੀ ਨੂੰ ਕਿਸ ਤਰ੍ਹਾਂ ਸਿੱਖੀ ਨੂੰ ਕਿਸ ਤਰ੍ਹਾਂ ਦਾਗ ਲਾਉਣ ਡਿਆ।
ਚੰਗੀ ਗੱਲ ਆ ਬਾਈ। ਨਾ ਚੰਗੀ ਗੱਲ ਆ
ਚੰਗੀ ਗੱਲ ਆ ਨਾ?
ਨਾ ਚੰਗੀ ਗੱਲ ਆ ਤੁਹਾਡੇ ਵਾਸਤੇ, ਤੁਹਾਡੇ ਵਾਸਤੇ ਚੰਗੀ ਗੱਲ ਆ।
ਇਹ ਚੰਗੀ ਗੱਲ ਆ, ਸਾਡੇ ਵਾਸਤੇ ਬਹੁਤ ਵਧੀਆ ਗੱਲ ਆ। ਅਸੀਂ ਤੇ ਕੌਮ ਦੇ ਗੱਦਾਰਾਂ ਨੂੰ ਜਿਹੜਾ ਨਾ ਉਹ ਪਛਾਣ ਹੀ ਨਹੀਂ ਸਕੇ।
ਦੁਨੀਆ ਹੀ ਪੀਂਦੀ ਹੈ ਵੀਰੇ ਸਿਗਰਟ ਤਾਂ।
ਕੋਈ ਨਹੀਂ, ਦੁਨੀਆ ਪੀਂਦੀ ਹੋਊਗੀ, ਪਰਨਾ ਲਾਹ ਕੇ ਪੀ,
ਚੱਲ ਕੋਈ ਨਾ, ਬੰਦ ਕਰ ਦੇ। ਨਹੀਂ ਪੀਂਦਾ ਗਾਹਾਂ ਤੋਂ, ਨਹੀਂ ਪੀਂਦਾ ਗਾਹਾਂ ਤੋਂ, ਬੰਦ ਕਰ ਦੇ।
ਇਹ ਬੰਦ ਨਹੀਂ ਹੋਣੀ। ਇਹਦੀ ਆਈਡੀ ਇਹ ਇਹਨੇ ਪਾਈ ਹੋਈ ਨਹੀਂ ਆ ਤੇ ਕੋਈ ਗੱਲ ਨਹੀਂ।
ਚੱਲ ਬਸ ਆ, ਇੱਥੇ ਰੌਲਾ ਪਊ, ਬੰਦ ਕਰ ਦੇ।
ਇਹ ਲੀਡਸ ਦੇ ਸਿੱਖ ਕਮਿਊਨਿਟੀ ਨੂੰ ਪਤਾ ਲੱਗੇ। ਅਜੇ ਵੀ ਸਾਧ ਸੰਗਤ, ਉਹ ਦੇਖੋ ਸਿਗਰਟ ਇਹਨੇ ਹੁਣ ਬੁਝਾਈ ਆ। ਇਹ ਐਮਾਜ਼ਨ ਦੇ ਵਿੱਚ ਵੇਕਫੀਲਡ ਦੇ ਵਿੱਚ ਲੱਗਾ ਇਹ ਬੰਦਾ।
ਦੋਸਤੋ, ਸਿੱਖ ਧਰਮ ਦੇ ਵਿੱਚ ਤੰਬਾਕੂ ਸੇਵਨ ਨੂੰ ਬਹੁਤ ਬੁਰਾ ਸਮਝਿਆ ਜਾਂਦਾ ਹੈ ਅਤੇ ਸਿੱਖ ਹਮੇਸ਼ਾ ਹੀ ਇਸ ਚੀਜ਼ ਤੋਂ ਦੂਰੀ ਬਣਾ ਕੇ ਰੱਖਦੇ ਨੇ। ਕਿਹਾ ਜਾਂਦਾ ਗੁਰੂ ਗੋਬਿੰਦ ਸਿੰਘ ਜੀ ਦਾ ਘੋੜਾ ਵੀ ਤੰਬਾਕੂ ਦੇ ਖੇਤ ਦੇ ਵਿੱਚ ਪੈਰ ਧਰਨ ਤੋਂ ਪਿੱਛੇ ਹਟ ਗਿਆ ਸੀ ਅਤੇ ਇਸੇ ਤਰ੍ਹਾਂ ਦੀ ਇੱਕ ਵੀਡੀਓ ਸਾਹਮਣੇ ਆ ਰਹੀ ਹੈ ਜਿੱਥੇ ਕਿ ਇੱਕ ਸ਼ਖਸ ਜਿਸ ਨੇ ਸਿਰ ਤੇ ਪਰਨਾ ਬੰਨਿਆ ਹੋਇਆ ਹੈ, ਹਾਲਾਂਕਿ ਉਹ ਅੰਮ੍ਰਿਤਧਾਰੀ ਨਹੀਂ ਹੈ, ਉਸਦੇ ਦਾੜਾ ਪ੍ਰਕਾਸ਼ ਨਹੀਂ ਹੈ, ਪਰ ਫਿਰ ਵੀ ਉਹ ਸਿਗਰਟ ਪੀ ਰਿਹਾ, ਜਿਸ ਦਾ ਕਿ ਕਾਫੀ ਜ਼ਿਆਦਾ ਵਿਰੋਧ ਹੋ ਰਿਹਾ ਹੈ। ਦੋਸਤੋ, ਉੱਥੇ ਹੀ ਇਸ ਮਾਮਲੇ ਤੇ ਲੋਕਾਂ ਦੀ ਵੀ ਮਿਲੀ ਜੁਲੀ ਪ੍ਰਤੀਕਿਰਿਆ ਦੇਖਣ ਨੂੰ ਮਿਲੀ ਹੈ, ਜਿੱਥੇ ਜ਼ਿਆਦਾਤਰ ਲੋਕ ਕਹਿ ਰਹੇ ਨੇ ਕਿ ਇਸ ਸ਼ਖਸ ਵੱਲੋਂ ਗਲਤ ਕੀਤਾ ਜਾ ਰਿਹਾ, ਜੇਕਰ ਉਸਨੇ ਸਿਗਰਟ ਹੀ ਪੀਣੀ ਹੈ ਤਾਂ ਸਿਰ ਤੋਂ ਪਰਨਾ ਉਤਾਰ ਦੇਣਾ ਚਾਹੀਦਾ। ਤੇ ਦੂਜੇ ਪਾਸੇ ਕੁਝ ਲੋਕ ਇਸ ਸ਼ਖਸ ਦੇ ਹੱਕ ਦੇ ਵਿੱਚ ਵੀ ਆਏ ਨੇ। ਤੁਹਾਡਾ ਇਸ ਮਾਮਲੇ ਤੇ ਕੀ ਕਹਿਣਾ, ਤੁਸੀਂ ਕਮੈਂਟ ਕਰਕੇ ਦੱਸਿਓ ਤੇ ਪੂਰੀ ਵੀਡੀਓ ਦੇਖ ਲਵੋ ਤੇ ਹੋਰ ਅਪਡੇਟਸ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ।
ਇਹ ਲੀਡਸ ਦੀ ਸਾਧ ਸੰਗਤ ਨੂੰ ਪਤਾ ਲੱਗੂਗਾ ਕਿ ਕੇਸਾ ਦਾੜੀ ਦੇ ਵਿੱਚ ਬੰਦਾ ਸਿੱਖੀ ਨੂੰ ਕਿਸ ਤਰ੍ਹਾਂ ਸਿੱਖੀ ਨੂੰ ਕਿਸ ਤਰ੍ਹਾਂ ਦਾਗ ਲਾਉਣ ਡਿਆ।
ਚੰਗੀ ਗੱਲ ਆ ਬਾਈ। ਨਾ ਚੰਗੀ ਗੱਲ ਆ
ਚੰਗੀ ਗੱਲ ਆ ਨਾ?
ਨਾ ਚੰਗੀ ਗੱਲ ਆ ਤੁਹਾਡੇ ਵਾਸਤੇ, ਤੁਹਾਡੇ ਵਾਸਤੇ ਚੰਗੀ ਗੱਲ ਆ।
ਇਹ ਚੰਗੀ ਗੱਲ ਆ, ਸਾਡੇ ਵਾਸਤੇ ਬਹੁਤ ਵਧੀਆ ਗੱਲ ਆ। ਅਸੀਂ ਤੇ ਕੌਮ ਦੇ ਗੱਦਾਰਾਂ ਨੂੰ ਜਿਹੜਾ ਨਾ ਉਹ ਪਛਾਣ ਹੀ ਨਹੀਂ ਸਕੇ।
ਦੁਨੀਆ ਹੀ ਪੀਂਦੀ ਹੈ ਵੀਰੇ ਸਿਗਰਟ ਤਾਂ।
ਕੋਈ ਨਹੀਂ, ਦੁਨੀਆ ਪੀਂਦੀ ਹੋਊਗੀ, ਪਰਨਾ ਲਾਹ ਕੇ ਪੀ,
ਚੱਲ ਕੋਈ ਨਾ, ਬੰਦ ਕਰ ਦੇ। ਨਹੀਂ ਪੀਂਦਾ ਗਾਹਾਂ ਤੋਂ, ਨਹੀਂ ਪੀਂਦਾ ਗਾਹਾਂ ਤੋਂ, ਬੰਦ ਕਰ ਦੇ।
ਇਹ ਬੰਦ ਨਹੀਂ ਹੋਣੀ। ਇਹਦੀ ਆਈਡੀ ਇਹ ਇਹਨੇ ਪਾਈ ਹੋਈ ਨਹੀਂ ਆ ਤੇ ਕੋਈ ਗੱਲ ਨਹੀਂ।
ਚੱਲ ਬਸ ਆ, ਇੱਥੇ ਰੌਲਾ ਪਊ, ਬੰਦ ਕਰ ਦੇ।
ਇਹ ਲੀਡਸ ਦੇ ਸਿੱਖ ਕਮਿਊਨਿਟੀ ਨੂੰ ਪਤਾ ਲੱਗੇ। ਅਜੇ ਵੀ ਸਾਧ ਸੰਗਤ, ਉਹ ਦੇਖੋ ਸਿਗਰਟ ਇਹਨੇ ਹੁਣ ਬੁਝਾਈ ਆ। ਇਹ ਐਮਾਜ਼ਨ ਦੇ ਵਿੱਚ ਵੇਕਫੀਲਡ ਦੇ ਵਿੱਚ ਲੱਗਾ ਇਹ ਬੰਦਾ। ਇਹ ਲੀਡਸ ਦੀ ਸਾਧ ਸੰਗਤ ਨੂੰ ਪਤਾ ਲੱਗੂਗਾ ਕਿ ਕੇਸਾ ਦਾੜੀ ਦੇ ਵਿੱਚ ਬੰਦਾ ਸਿੱਖੀ ਨੂੰ ਕਿਸ ਤਰ੍ਹਾਂ ਸਿੱਖੀ ਨੂੰ ਕਿਸ ਤਰ੍ਹਾਂ ਦਾਗ ਲਾਉਣ ਡਿਆ।
ਚੰਗੀ ਗੱਲ ਆ ਬਾਈ।